Audio Jungle. Audio Jungle.
ਹਾਂਜੀ ਸਰ, ਅੱਜ ਜੋ ਕੰਪਨੀ ਦੇ ਵੱਲੋਂ ਫੋਨ ਲਾਂਚ ਕੀਤਾ ਗਿਆ, ਕਿਹੜਾ ਫੋਨ ਲਾਂਚ ਕੀਤਾ ਗਿਆ ਔਰ ਕੀ ਉਸਦੀ ਕੁਆਲਿਟੀ ਹੈ?
ਸਰ, ਅਸੀਂ ਅੱਜ ਜਿਹੜਾ ਜਲਾਲਾਬਾਦ ਦੇ ਵਿੱਚ itel ਕੰਪਨੀ ਨੂੰ ਲਾਂਚ ਕੀਤਾ ਹੈ। itel ਅੱਜ ਤੋਂ ਜਲਾਲਾਬਾਦ ਜਿਹੜਾ ਹੈਗਾ ਹੈ, ਉਹ ਅਮਿਤ ਜੀ ਬਾਬਾ ਟੈਲੀਕਾਮ ਤੋਂ ਸਰਵਿਸ ਦੇਣਗੇ ਪੂਰੇ ਜਲਾਲਾਬਾਦ ਬਾਜ਼ਾਰ ਨੂੰ। ਤੇ ਜਿਹੜਾ itel brand ਹੈ ਸਰ, ਇਹ ਇੰਡੀਆ ਦਾ ਨੰਬਰ 1 ਬ੍ਰਾਂਡ ਹੈ ਸਰ। ਅਗਰ ਫੀਚਰ ਫੋਨ ਦੇ ਵਿੱਚ ਮੈਂ ਗੱਲ ਕਰਾਂ ਤਾਂ ਨੰਬਰ 1 ਰੈਂਕ ਆਂਦਾ ਹੈ, ਉਸ ਤੋਂ ਬਾਅਦ ਅਦਰ ਕੰਪਨੀਆਂ ਦੇ ਰੈਂਕ ਆਉਂਦੇ ਹੈ। itel ਮੰਨਿਆ ਸਿਰਫ ਇਹ ਇਸ ਦੀ ਕੁਆਲਿਟੀ ਕਰਕੇ ਮੰਨਿਆ ਜਾਂਦਾ ਹੈ, ਜਿਹਦੀ ਕੁਆਲਿਟੀ ਹੈ ਉਹ ਬੈਸਟ ਕੁਆਲਿਟੀ ਹੈ। ਅਗਰ ਇਹਨੂੰ ਕੋਈ ਕਸਟਮਰ ਯੂਜ਼ ਕਰਦਾ ਹੈ ਤਾਂ ਉਹਦੇ ਖੁਦ ਦਾ ਫੀਡਬੈਕ ਹੈ ਕਿ ਇਹਦੇ ਵਿੱਚ ਕੋਈ ਕੰਪਲੇਂਟ ਨਹੀਂ ਆਉਂਦੀ। ਇਹਦੇ ਵਿੱਚ ਅਸੀਂ ਹਾਰਡਵੇਅਰ ਹੈ, ਪ੍ਰੋਪਰ ਓਰੀਜਨਲ ਕੰਪਨੀਜ਼ ਦੇ ਹਾਰਡਵੇਅਰ ਯੂਜ਼ ਕੀਤੇ ਹੋਏ ਹੈ, ਜਿਹਦੇ ਕਰਕੇ ਕਸਟਮਰ ਇਹਦਾ ਬੈਸਟ ਐਕਸਪੀਰੀਅੰਸ ਲੈਂਦਾ ਹੈ। ਉਸ ਤੋਂ ਬਾਅਦ ਸਾਡੇ itel ਦੇ ਵਿੱਚ ਸਮਾਰਟਫੋਨ ਆਉਂਦੇ ਆ। ਸਮਾਰਟਫੋਨ ਐਕਚੁਅਲੀ ਇਹ ਬੜੇ ਹੀ ਬਜਟ ਫਰੈਂਡਲੀ ਮਾਡਲ ਹੈ। ਜਿਹੜਾ ਬੰਦਾ ਜ਼ਿਆਦਾ ਪੈਸਾ ਨਹੀਂ ਲਗਾ ਕੇ ਸਮਾਰਟਫੋਨ ਲੈ ਸਕਦਾ, itel ਉਹਨਾਂ ਦੇ ਲਈ ਸਿਰਫ 6500 ਰੁਪਏ ਦੇ ਬਜਟ ਦੇ ਵਿੱਚ ਫੋਨ ਲੈ ਕੇ ਆਉਂਦੀ ਹੈ। ਇਹ ਸਾਡਾ ਮਿਸ਼ਨ ਇਹ ਹੈ ਕਿ ਹਰ ਘਰ ਦੇ ਵਿੱਚ ਹੁਣ ਅਸੀਂ ਸਮਾਰਟਫੋਨ ਬੜੇ ਹੀ ਘੱਟ ਪੈਸੇ ਦੇ ਵਿੱਚ ਹਰ ਲੋਕਾਂ ਦੇ ਹੱਥ ਤੱਕ ਪਹੁੰਚਾਈਏ।
ਸਰ, ਜਿਹੜਾ ਤੁਹਾਡੇ ਹੱਥ ਵਿੱਚ ਫੋਨ ਹੈ, ਇਹ ਸਰ ਕਦੋਂ ਲਾਂਚ ਕੀਤਾ ਗਿਆ?
ਇਹ ਸਰ ਅਸੀਂ ਜਿਹੜਾ ਮਾਡਲ ਹੈ ਪਿਛਲੇ ਮਹੀਨੇ ਫਰਵਰੀ 2025 ਦੇ ਵਿੱਚ ਲਾਂਚ ਕੀਤਾ ਹੈ, ਜਿਹੜਾ ਕਿ ਸਿਰਫ ਮਾਤਰ 6500 ਰੁਪਏ ਦੇ ਰੇਟ ਦੇ ਵਿੱਚ ਹੈ। ਇਹਦੇ ਵਿੱਚ ਅਸੀਂ ਪਹਿਲੇ 100 ਦਿਨਾਂ ਦੇ ਵਿੱਚ ਸਕਰੀਨ ਡੈਮੇਜ ਦੀ ਵੀ ਸਰਵਿਸ ਦਿੰਦੇ ਹਾਂ। ਅਗਰ ਪਹਿਲੇ 100 ਦਿਨ ਦੇ ਵਿੱਚ ਇਹਦੀ ਸਕਰੀਨ ਟੁੱਟ ਜਾਂਦੀ ਹੈ ਤਾਂ ਅਸੀਂ ਫ੍ਰੀ ਆਫ ਕੋਸਟ ਕਸਟਮਰ ਨੂੰ ਉਹ ਸਰਵਿਸ ਦਿੰਦੇ ਹਾਂ ਜੀ। ਤੇ ਇਹ ਸੈਕੰਡਲੀ ਇਹ ਹੈ ਕਿ ਅਗਰ ਕੋਈ ਬੰਦਾ 6500 ਰੁਪਇਆ ਮੌਕੇ ਤੇ ਨਹੀਂ ਵੀ ਦੇ ਸਕਦਾ ਤਾਂ ਅਸੀਂ ਇਹ ਫਾਈਨਾਂਸ ਦੀ ਫੈਸਿਲਿਟੀ ਵੀ ਦਿੰਦੇ ਹਾਂ। ਇਹ ਸਾਡਾ ਮਾਡਲ ਬਜਾਜ ਵੀ ਹੋ ਜਾਂਦਾ ਹੈ ਤੇ ਹੋਮ ਕ੍ਰੈਡਿਟ ਵੀ ਹੋ ਜਾਂਦਾ ਹੈ। ਉਹ ਆਸਾਨ ਕਿਸ਼ਤਾਂ ਤੇ ਇਹਨੂੰ ਘਰੇ ਵੀ ਲੈ ਕੇ ਜਾ ਸਕਦਾ ਹੈ।
ਸਰ, itel ਦੇ ਇਸ ਤੋਂ ਇਲਾਵਾ ਹੋਰ ਵੀ ਕੋਈ ਸਮਾਰਟਫੋਨ ਹੈ?
ਇਸ ਤੋਂ ਇਲਾਵਾ ਸਾਡੇ 5G model ਆਂਦੇ ਹੈ। ਇਹਦੇ ਵਿੱਚ ਕਲਰ ਪ੍ਰੋ ਸਾਡਾ 5G model ਆਂਦਾ ਹੈ, ਉਹ ਵੀ 9000 ਤੋਂ 9500 ਦੇ ਬਜਟ ਦੇ ਵਿੱਚ ਆਂਦਾ ਹੈ। ਇੱਕ ਅਸੀਂ ਮਾਡਲ 26 ਮਾਰਚ ਨੂੰ ਵੀ ਲਾਂਚ ਕਰਨ ਵਾਲੇ ਹਾਂ, ਉਹ ਵੀ ਤੁਹਾਨੂੰ ਬਹੁਤ ਜਲਦੀ ਅਸੀਂ ਲੈ ਕੇ ਇਸ ਬਾਜ਼ਾਰ 'ਚ ਲੈ ਕੇ ਆਵਾਂਗੇ।